ਪੰਛੀ ਪਰਦੇਸੀ ਦੋਵੇਂ ਇੱਕੋ ਵਰਗੇ, ਪੰਛੀ ਪਰਦੇਸੀ ਦੋਵੇਂ ਇੱਕੋ ਵਰਗੇ, ਕੁਝ ਸਮਾਂ ਵਹਿੰਦੇ ਬਨੇਰਿਆਂ ਤੇ, ਤੇ ਫੇਰ ਨਹੀਂ ਉਹ ਖੜਦੇ। ਖੰਭਾਂ ਨਾਲ, ਖੰਭਾਂ ਨਾਲ ਤੇ ਬਿਨਾਂ ਖੰਭਾਂ ਤੋਂ ਵੀ ਲੰਮੀਆਂ ਉਡਾਰੀਆਂ ਨੇ ਭਰਦੇ। ਜੁੜ ਜਾਂਦੇ ਮਨੋਂ ਨਾਲ, ਜੁੜ ਜਾਂਦੇ ਮਨੋਂ ਨਾਲ ਜੋ ਉਹਨਾਂ ਦੇ, ਉਹ ਵੀ ਕਦੇ ਨਹੀਂ ਰਹਿੰਦੇ ਘਰ ਦੇ। ਪੰਛੀ ਤੇ ਪੰਛੀ ਤੇ ਪਰਦੇਸੀਆਂ ਦੇ ਪਰਛਾਵਿਆਂ ਤੋਂ ਵੀ ਰਹਿਣ ਸਾਰੀ ਉਮਰ ਡਰਦੇ। ਪੰਛੀ ਪਰਦੇਸੀ ਦੋਵੇਂ ਇੱਕੋ ਵਰਗੇ, ਕੁਝ ਸਮਾਂ ਬਹਿੰਦੇ ਬਨੇਰਿਆਂ ਤੇ, ਤੇ ਫੇਰ ਨਹੀਂ ਉਹ ਖੜਦੇ, ਤੇ ਫੇਰ ਨਹੀਂ ਉਹ ਖੜਦੇ।